अगर आपको मसला नहीं है।
ਤੇ ਮੈਂ ਜਿਹੜਾ ਕਲਾਮ ਬਾਬਾ ਜੀ ਦਾ ਪੇਸ਼ ਕਰ ਰਿਹਾ, ਉਹ 2 ਮਹੀਨੇ ਜਿਹੜੇ ਦੇਸੀ ਮਹੀਨੇ ਸਰਕਾਰ ਨੇ ਲਿਖੇ ਨੇ ਨਾ ਜੀ, ਉਹਨਾਂ 'ਚ 2 ਮਹੀਨੇ ਜਿਹੜੇ ਨੇ ਉਹ ਮੈਂ ਭਾਦਰੋਂ ਤੇ ਅੱਸੂ, ਉਹਨਾਂ 'ਚ ਹੀਰ ਦੀ ਫਰਿਆਦ ਕੀ ਏ, ਕੀ ਕੈਫੀਅਤ ਏ ਇਹਨਾਂ ਮਹੀਨਿਆਂ ਦੇ ਵਿੱਚ ਹੀਰ ਦੀ, ਤੇ ਮੈਂ ਉਹ ਪੇਸ਼ ਕਰ ਰਿਹਾ।
ਜੀ। ਮਾਸ਼ਾਅੱਲਾ, ਮਾਸ਼ਾਅੱਲਾ, ਮਾਸ਼ਾਅੱਲਾ।
ਬਾਬਾ ਜੀ ਵਾਰਸ ਸ਼ਾਹ ਸਰਕਾਰ ਲਿਖਦੇ ਨੇ।
ਬਿਸਮਿੱਲਾ। ਸੁਭਾਨ ਅੱਲਾਹ।
ਚੜ੍ਹਦੇ ਭਾਦਰੋਂ ਰੋਂਦੀ
ਵਾਹ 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 ਵਾਹ।
ਹੀਰ ਜੱਟੀ,
ਮਾਸ਼ਾਅੱਲਾ।
ਮੈਨੂੰ ਰਾਂਝਣਾ ਨਜ਼ਰ ਨਾ ਆਉਂਦਾ ਏ।
ਆਹਾ। ਵਾਹ ਵਾਹ।
ਰਾਤੀਂ ਨੀਂਦ ਨਹੀਂ ਆਉਂਦੀ ਸੇਜ ਉੱਤੇ, ਹੋ ਦਿਨੇ ਚਰਖੜਾ ਮੂਲ ਨਾ ਭਾਂਵਦਾ ਏ।
ਹਾਏ ਹਾਏ। ਜੀਵੋ ਪੈ, ਜੀਵੋ ਪੈ। ਵਾਹ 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 ਵਾਹ, ਮਾਸ਼ਾਅੱਲਾ, ਮਾਸ਼ਾਅੱਲਾ।
ਅੱਖੀਂ ਨਜ਼ਰ ਨਾ ਆਵਦਾ ਯਾਰ ਮੈਨੂੰ, ਮੇਰਾ ਰੋਂਦਿਆਂ ਵਕਤ ਵੇ ਆਵਦਾ ਏ।
ਆਹਾ। ਵਾਹ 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 ਵਾਹ।
ਠਾਠਾਂ ਮਾਰ ਫਿਰਾਕ ਦੀ ਕਾਂਗ ਆਈ, ਜਿਉ ਡੁੱਬਦਾ ਤੇ ਗੋਤੇ ਖਾਂਵਦਾ ਏ।
ਹਾਏ ਹਾਏ।
ਸਿਰ ਤੇ ਬੱਦਲ ਆ ਕੜਕਦਾ ਇਸ਼ਕ ਵਾਲਾ,
جیویں پیا بھئی، خیر ہو گئی۔
ਨਿਤ ਕਹਿਰ ਦੀ ਬੂੰਦ ਵਸਾਉਂਦਾ ਏ।
ਵਾਹ ਵਾਹ ਵਾਹ।
ਮੇਰਾ ਵਾਸ ਆਇਆ ਵਿੱਚ ਵੈਰੀਆਂ ਦੇ,
ਵਾਹ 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 ਵਾਹ।
ਕੋਈ ਸੱਚ ਨਾ ਸੁਖਣ ਅਲਾਂਵਦਾ ਏ।
ਵਾਹ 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 ਵਾਹ।
ਆਪੋ ਆਪਣੇ ਸ਼ੁਗਲ ਮਸ਼ਗੂਲ ਸਭੇ, ਕੋਈ ਹੱਸਦਾ ਤੇ ਕੋਈ ਗਾਵਦਾ ਏ।
ਜੀਵੋ ਪੈ।
ਕੁਝ ਕਿਸੇ ਦੀ ਕਿਸੇ ਨੂੰ ਸਾਰ ਨਾਹੀਂ, ਆਪੋ ਆਪਣੀ ਲੋਕ ਸੁਣਾਵਦਾ ਏ।
ਮਾਸ਼ਾਅੱਲਾ।
ਕੁੜੀਆਂ ਪਿੰਡ ਦੀਆਂ ਨਿੱਤ
ਵਾਹ।
ਅਕਾਦੀਆਂ ਨੇ,
ਜੀਵੇਂ ਪਿਆ।
ਮੈਨੂੰ ਬਿਰੂ ਫਿਰਾਕ ਸਤਾਵਦਾ ਏ। ਵਾਰਸ ਸ਼ਾਹ ਅੱਲਾ ਬਿਨ ਤਾਂਗ ਨਾਈ ਹੋ,
ਵਾਹ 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 ਵਾਹ।
ਵੇਖਾਂ ਰਾਂਝਣਾ ਕਦੋਂ ਮਲਾਵਦਾ ਏ।
ਵਾਹ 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 ਵਾਹ। ਮਾਸ਼ਾਅੱਲਾ ਮਾਸ਼ਾਅੱਲਾ ਮਾਸ਼ਾ।
ਤੇ ਅਸੂੰ ਆਸ ਅੱਲਾ ਦੀ ਰੱਖ ਲਈ,
ਹਾਏ। ਵਾਹ।
ਹੋਰ ਢਾਹ ਬੈਠੀ ਸਭੇ ਢੇਰੀਆਂ ਮੈਂ, ਰਾਂਝਾ ਯਾਰ ਮਲਾਵਣਾ ਇੱਕ ਵਾਰੀ ਹੋ, ਉਹਦੇ ਇਸ਼ਕ ਫਿਰਾਕ ਨੇ ਘੇਰੀਆਂ ਮੈਂ।
ਆਹਾ। ਜੀਵੇਂ ਪਿਆ ਬਈ, ਖੈਰ ਹੋ। ਹਾਏ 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 ਹਾਏ।
ਵਾਹ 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 ਵਾਹ।
ਇਹ ਜਿਹੜਾ ਪਿਛਲਾ ਮੈਂ ਸ਼ੇਰ ਪੜ੍ਹਿਆ ਪਾਦਰੋਂ ਦਾ ਸੀ, ਇਹ ਸ਼ੇਰ ਅੱਸੂ ਦੇ ਮਹੀਨੇ ਦਾ ਹੈ ਕਿ ਇਹਦੇ 'ਚ ਹੀਰ ਦੀ ਕੈਫੀਅਤ ਕੀ ਹੈ। ਔਰ ਅੱਸੂ ਦੇ ਮਹੀਨੇ ਦੇ ਵਿੱਚ ਬਾਬਾ ਜੀ ਦਾ ਉਰਸ ਵੀ ਆ ਰਿਹਾ ਹੈ ਇਨਸ਼ਾਅੱਲਾ, 23, 24, 25 ਸਤੰਬਰ ਨੂੰ ਬਾਬਾ ਜੀ ਦਾ ਮੇਲਾ ਲੱਗਦਾ ਪਿਆ ਹੈ।
ਜੀ ਜੀ। ਹਾਂਜੀ।
ਤੋ ਸਰਕਾਰ ਲਿਖਦੇ ਨੇ ਕਿ ਤੇਜ਼ ਛੁਰੀ ਫੜ ਕੇ ਹੱਥ ਇਸ਼ਕ ਜ਼ਾਲਮ
ਵਾਹ।
ਕੀਤੀ ਕੱਟ ਕੇ ਜ਼ਬਰ ਤੋਂ ਜ਼ੇਰੀਆਂ ਮੈਂ, ਤੱਤੀ ਚੰਨ ਦੀ ਚਾਨ ਨੂੰ ਚਾ ਸੱਠੀ, ਓ
ਆਹਾ। ਵਾਹ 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 ਵਾਹ। ਜੀ ਮੈਂ ਪਿਆ।
ਵਿੱਚ ਅੰਧ ਗੁਬਾਰ ਹਨੇਰੀਆਂ ਮੈਂ।
ਵਾਹ ਬਈ ਵਾਹ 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 ਜੀ, ਕਿਆ ਹੀ ਬਾਤ।
ਕਿ ਆ ਤਤੜੇ ਵਕਤ ਸੀ ਨਿਊ ਲੱਗਾ, ਆਈ ਦੁੱਖਾਂ ਦੇ ਮੁਖ ਵਧੇਰੀਆਂ ਮੈਂ, ਔਸੀਆਂ ਪਾਵਦੀ ਕਾਂਗ ਉਡਾਵਦੀਆਂ,
ਜੀ ਮੈਂ ਪਿਆ।
ਰਾਂਝੇ ਯਾਰ ਦੀ ਹੁੱਬ ਸਹੇੜੀਆਂ ਮੈਂ।
ਕਿਆ ਬਾਤ ਹੈ, ਕਿਆ ਬਾਤ।
ਤਰਕੜ ਜੰਮਦਿਆਂ ਚੜੀ ਸਾਂ ਇਸ਼ਕ ਵਾਲੇ, ਤੁਲੀ ਦੁੱਖ ਦੇ ਨਾਲ ਪਨਸੇਰੀਆਂ ਮੈਂ, ਰੋਣੋਂ ਸਬਰ ਨਾ ਆਉਂਦਾ ਅੱਖੀਆਂ ਨੂੰ, ਲੱਖ ਦਿੱਤੀਆਂ ਦਿਲੋਂ ਦਲੇਰੀਆਂ ਮੈਂ।
ਵਾਹ ਵਾਹ ਵਾਹ। ਜੀਵੋ ਜੀ ਜੀਵੋ। ਮਾਸ਼ਾਅੱਲਾ, ਕਿਆ ਬਾਤ ਹੈ, ਕਿਆ।
ਉਹਨੂੰ ਸ਼ੌਕ ਦੇ ਨਾਲ ਗਲ ਲਾਵਦੀ ਸਾਂ, ਮੂੰਹੋਂ ਆਖਦੀ ਸਾਂ ਤੇਰੀ ਤੇਰੀ ਆਂ ਮੈਂ, ਵਾਰਸ ਸ਼ਾਹ ਕਜ਼ਾ ਚਾ ਜੁਦਾ ਕੀਤੀ, ਓ
ਆਹਾ। ਹਾਂ। ਵਾਹ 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 ਵਾਹ।
ਅਰਜ਼ਾਂ ਕੀਤੀਆਂ ਰੋ ਬਥੇਰੀਆਂ ਮੈਂ।
ਖੈਰ ਹੋ ਗਈ, ਖੈਰ ਹੋ ਗਈ, ਲਜਪਾਲ ਬਾਦਸ਼ਾਹ।
अगर आपको मसला नहीं है।